ਸਰਾਫਾ ਬਾਜ਼ਾਰ ਨਕੋਦਰ ਜੀ ਆਪਣਾ, ਇੱਥੇ ਹਰ ਰੋਜ਼ ਦਿਨ ਪ੍ਰਤੀ ਦਿਨ ਇੱਕ ਦੋ ਇੱਕ ਦੋ ਦੁਕਾਨਾਂ ਤੇ ਚੋਰ ਟਾਰਗੇਟ ਬਣਾ ਰਹੇ ਆ। ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸਾਡੇ ਨਾਲ ਇੱਕ ਪਰਸੈਂਟ ਨਹੀਂ ਖੜੀ, ਕੋਈ ਉਹ ਗਸ਼ਤ ਨਹੀਂ ਕਰਦੀ, ਕੋਈ ਉਹਨਾਂ ਦਾ ਅੱਗੇ ਐਕਸ਼ਨ ਨਹੀਂ ਹੈਗਾ ਸਾਡੇ ਨਾਲ। ਰੋਜ਼ ਦਾ ਕੰਮ ਆ, ਸਵੇਰੇ ਆਓ, ਕਦੀ ਇਹਦੇ ਚੋਰੀ ਤੇ ਕਦੀ ਇਹਦੇ ਚੋਰੀ। ਦੋ ਚੋਰੀਆਂ ਹੋਈਆਂ, ਦੋ ਚੋਰੀਆਂ ਤਾਂ ਹਜੇ ਪਤਾ ਲੱਗਾ, ਇੱਕ ਸਾਡੇ, ਇੱਕ ਬੰਟੀ ਮਹਾਜਨ ਜੀ ਦੇ। ਐਕਟਿਵ ਹੋਣ ਕਿ ਪਤਾ ਲੱਗੇ, ਹਰ ਦੂਜੇ ਦਿਨ ਚੋਰੀ, ਕੋਈ ਬੰਦਾ ਇਹਨਾਂ ਨੂੰ ਕੰਪਲੇਂਟ ਲਿਖਾ ਕੇ ਨਹੀਂ ਰਾਜੀ, ਕੰਮ ਨਹੀਂ ਕਰਦੇ। ਕਿਉਂਕਿ ਇਹ ਮੇਰੀ ਆਹੀ ਦਰਖਾਸਤ ਆ ਕਿ ਆਪਣੀ ਗਸ਼ਤ ਵਧਾਉਣ, ਬੰਦੇ ਵਧਾਉਣ ਤੇ ਚੈੱਕਅਪ ਕਰਨ ਸਾਰਾ।
ਸ਼ਹਿਰ ਦੇ ਵਿੱਚ ਕੋਈ ਪੁਲਿਸ ਪ੍ਰਸ਼ਾਸਨ ਜਿਹੜਾ ਵਾ, ਕੋਈ ਗਸ਼ਤ ਨਹੀਂ ਹੈਗੀ ਉਹਨਾਂ ਦੀ, ਸਿਰਫ ਉਹ ਦਫ਼ਤਰਾਂ 'ਚ ਬੈਠੇ ਰਹਿੰਦੇ ਆ। ਮੈਂ ਡੀਐਸਪੀ ਸਾਹਿਬ ਤੋਂ ਮੰਗ ਕਰਦਾ ਕਿ ਨਕੋਦਰ ਦੇ ਵਿੱਚ ਪ੍ਰਸ਼ਾਸਨ ਜਿੰਨਾ ਵੀ ਆ, ਉਹ ਬਿਲਕੁਲ ਨਕਾਰਾ ਹੋ ਚੁੱਕਾ, ਇਹਨੂੰ ਐਕਟਿਵ ਕੀਤਾ ਜਾਵੇ, ਜਿਹਦੇ ਨਾਲ ਸ਼ਹਿਰ ਦਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਦੁਕਾਨਦਾਰ ਸੌਂ ਕੇ ਵੀ ਨੁਕਸਾਨ ਆ, ਕਿਉਂਕਿ ਉਹਨਾਂ ਕੋਲ ਕੋਈ ਸਿਕਿਉਰਿਟੀ ਲਈ, ਆਪਣੀ ਸੇਫਟੀ ਵਾਸਤੇ ਕੋਈ ਹਥਿਆਰ ਤਾਂ ਹੈ ਨਹੀਂ ਕੋਈ ਜਿਹੜਾ ਹਥਿਆਰ ਚਲਾ ਲਵੇ ਆਪ। ਉਹ ਡੰਡਾ ਡੁੰਡਾ ਹੀ ਰੱਖ ਸਕਦਾ, ਡੰਡੇ ਦੇ ਨਾਲ ਅੱਜ ਕੱਲ੍ਹ ਗੁਜ਼ਾਰਾ ਹੈ ਨਹੀਂ, ਜੋ ਹਾਲਾਤ ਬਾਜ਼ਾਰਾਂ ਦੇ, ਸ਼ਹਿਰ ਦੇ ਬਣ ਰਹੇ ਆ। ਸ਼ਹਿਰ ਦੇ ਅੰਦਰ ਗਸ਼ਤ ਕੀਤੀ ਜਾਵੇ ਔਰ ਸਾਰੇ ਚਾਰੇ ਨਾਕੇ ਜਿਹੜੇ ਸ਼ਹਿਰ ਦੇ ਐਂਟਰੀ ਆ ਪੁਆਇੰਟ, ਉੱਥੇ ਪਰਮਾਨੈਂਟ ਨਾਕੇ ਲੱਗੇ ਰਹਿਣੇ ਚਾਹੀਦੇ ਆ।
ਸੋ ਆਏ ਆ ਢਿੰਗੜਾ ਸਾਹਿਬ, ਤੁਸੀਂ ਆਰ ਕੇ ਦੀ ਲੈ ਗਏ ਆ ਬਾਈਟ, ਕਲਿੱਪਿੰਗ ਲੈ ਗਏ ਆ, ਤੇ ਜਦ ਕਿ ਦੋ ਚੋਰੀਆਂ ਹੋਰ ਹੋਈਆਂ ਸੀ, ਉਹਨਾਂ ਨੇ ਪ੍ਰਸ਼ਾਸਨ ਤੋਂ ਜਾਂ ਆਪਣੇ ਕਿਸੇ ਵੀ ਕਾਰਨ ਤੋਂ ਡਰਦੇ ਮਾਰੇ ਉਹਨਾਂ ਨੇ ਕੰਪਲੇਂਟ ਨਹੀਂ ਲਗਾਈ। ਚਾਰ ਪੰਜ ਚੋਰੀਆਂ ਡੇਲੀ ਹੋ ਰਹੀਆਂ ਆ, ਵਿੱਚੋਂ ਇੱਕ ਬੰਦਾ ਦੱਸਦਾ ਹਿੰਮਤ ਮਾਰ ਕੇ, ਚਾਰ ਬੰਦੇ ਪੁਲਿਸ ਦੱਸਦੇ ਹੀ ਨਹੀਂਗੇ। ਸਾਨੂੰ ਇਹਦਾ ਵੀ ਖਾਮਿਆਜਾ ਭੁਗਤਣਾ ਪੈਂਦਾ ਵੀ ਉਹਨਾਂ ਤੇ ਪਹੁੰਚਦੀ ਨਹੀਂ ਗੱਲ।
ਮੈਂ ਤਾਂ ਪਹਿਲਾਂ ਵੀ ਸਾਰੇ ਪ੍ਰੈਸ ਮਾਧਿਅਮ ਰਾਹੀਂ ਬੇਨਤੀ ਕਈ ਵਾਰੀ ਕਰ ਚੁੱਕਾ ਬਈ ਸ਼ਹਿਰ ਦੇ ਜਿਹੜੇ ਹਾਲਾਤ ਆ, ਉਹ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਆ। ਅੱਜ ਸਰਾਫਾ ਬਾਜ਼ਾਰ ਸਾਰੀ ਐਸੋਸੀਏਸ਼ਨ ਖੜ੍ਹੀ ਨੇ ਮੈਨੂੰ ਬੁਲਾਇਆ ਵਾ ਤੇ ਮੈਂ ਮੌਕੇ 'ਤੇ ਪਹੁੰਚਿਆ ਵਾਂ, ਪਰ ਜੋ ਹਾਲਾਤ ਸ਼ਹਿਰ ਦੇ ਬਣ ਗਏ ਆ, ਮੈਂ ਤਾਂ ਦੁਕਾਨਦਾਰ ਨੂੰ ਇਹ ਬੇਨਤੀ ਕਰਦਾ ਵੀ ਸਾਰੇ ਇਕੱਠੇ ਹੋ ਕੇ ਤਾਲੇ ਲਾਈਏ ਦੁਕਾਨਾਂ ਨੂੰ, ਆਪਾਂ ਡੀਐਸਪੀ ਸਾਹਿਬ ਨੂੰ ਚਾਬੀਆਂ ਰੱਖ ਦਈਏ ਬਈ ਹਿਫਾਜ਼ਤ ਜਿਹੜੀ ਆ ਹੁਣ ਪੁਲਿਸ ਨਹੀਂ ਕਰ ਸਕਦੀ, ਕਿਸੇ ਹੋਰ ਏਜੰਸੀ ਨੂੰ ਅਪੁਆਇੰਟ ਕੀਤਾ ਜਾਵੇ ਸ਼ਹਿਰ ਦੀ ਹਿਫਾਜ਼ਤ ਕਰਨ ਵਾਸਤੇ। ਵਾਕਿਆ ਇੱਦਾਂ ਦੇ ਆ ਵੀ ਚੋਰ ਕੁੱਟਦੇ ਵੀ ਆ, ਲੁੱਟ ਖੋਹ ਵੀ ਕਰਦੇ ਆ ਤੇ ਉਹਦੇ ਪੈਸੇ ਲੈ ਕੇ ਭੱਜ ਜਾਂਦੇ, ਕਾਰਵਾਈ ਕੋਈ ਨਹੀਂ। ਇੱਕ ਸਾਲ ਤੋਂ ਚਲੋ ਮੈਂ ਹੁਣ ਜੇ ਕਹੂੰਗਾ ਸਿਆਸੀ ਕਰਕੇ ਸਰਕਾਰ ਤੇ ਦੋਸ਼ ਲਾਉਣਾ, ਮੈਂ ਪ੍ਰਸ਼ਾਸਨ ਤੇ ਦੋਸ਼ ਲਾਊਂਗਾ ਜ਼ਰੂਰ ਵੀ ਪ੍ਰਸ਼ਾਸਨ ਨਾਂ ਦੀ ਚੀਜ਼ ਨਕੋਦਰ 'ਚ ਹੈ ਹੀ ਨਹੀਂ। ਇਹ ਬਹੁਤ ਵੱਡਾ ਮੁੱਦਾ ਵਾ ਸ਼ਹਿਰ ਦਾ, ਲੋਕ ਆਪਣੀ ਕਾਰੋਬਾਰ ਬੰਦ ਕਰਨ ਨੂੰ ਤਿਆਰ ਬੈਠੇ ਜੋ ਹਾਲਾਤ ਸ਼ਹਿਰ ਦੇ ਬਣ ਚੁੱਕੇ ਆ। ਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜੀ ਨੂੰ ਵੀ ਮੈਂ ਫੇਰ ਦੁਬਾਰਾ ਬੇਨਤੀ ਕਰਦਾ, ਮੈਡਮ ਜੀ, ਇਹ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਹਾਲਾਤ ਮਾੜੇ ਹੋ ਗਏ, ਤੁਸੀਂ ਇਸ ਮੁੱਦੇ ਤੇ ਗੱਲ ਕਰੋ। ਮਾਨਯੋਗ ਐਸਐਸਪੀ, ਮਾਨਯੋਗ ਡੀਜੀਪੀ ਸਾਹਿਬ ਨੂੰ ਇਹ ਗੱਲ ਕਹੋ ਵੀ ਸਾਡੇ ਸ਼ਹਿਰ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ, ਇੱਥੇ ਚੰਗੇ ਅਫਸਰ ਅਪੁਆਇੰਟ ਕਰਨ ਜਿਹੜਾ ਕਿ ਸਪੈਸ਼ਲ ਟੀਮ ਬਣੇ ਨਕੋਦਰ ਚੋਰੀਆਂ ਨੂੰ ਦੇਖੇ।
ਬੱਤੀ ਚੋਰੀਆਂ ਤੇ ਇਸ ਏਰੀਏ 'ਚ ਹੋ ਚੁੱਕੀਆਂ ਇਦਾਂ ਹੀ। ਵੱਡੇ ਚੌਂਕ 'ਚ ਹੋਈ ਪਰਸੋਂ ਚੋਰੀ, ਚਰਸੀ ਗੇਟ 'ਚ ਹੋਈ ਚੋਰੀ, ਸਰਾਫਾ ਬਾਜ਼ਾਰ ਤਿੰਨ ਚੋਰੀ ਹੋ ਗਈਆਂ, ਯਾਨੀ ਕਿ ਤੀਹ ਬੱਤੀ ਚੋਰੀਆਂ ਪਿਛਲੇ ਇੱਕ ਡੇਢ ਮਹੀਨੇ 'ਚੋਂ ਸਿਰਫ ਤੇ ਸਿਰਫ ਇੰਨੇ ਏਰੀਏ 'ਚ ਹੋ ਚੁੱਕੀਆਂ ਇੱਕੋ ਤਰੀਕੇ ਨਾਲ। ਸਾਰੇ ਦੁਕਾਨਦਾਰ ਭਰਾ ਇੱਥੇ ਸਰਾਫਾ ਬਾਜ਼ਾਰ ਦੇ ਖੜੇ ਆ। ਮੈਂ ਤੇ ਇਹ ਕਹੂੰਗਾ ਵੀ ਚਾਬੀਆਂ ਲਈਏ ਆਪਾਂ, ਡੀਐਸਪੀ ਸਾਹਿਬ ਕੋਲ ਚੱਲੀਏ, ਮੈਂ ਤੁਹਾਡੇ ਨਾਲ ਚੱਲਦਾ, ਉੱਥੇ ਰੱਖਿਆ ਆਈਏ। ਵੀ ਡਿਪਟੀ ਸਾਹਿਬ, ਸਿਰਫ ਆਪਾਂ ਥਾਣੇ ਬਹਿ ਕੇ ਲੋਕਾਂ ਦੇ ਫੈਸਲੇ ਨਹੀਂ ਕਰਾਉਣੇ, ਆਪਾਂ ਸ਼ਹਿਰ 'ਚ ਵੀ ਫਿਰਨਾ ਵਾ। ਐਸਐਚਓ ਸਾਹਿਬ, ਆਪਾਂ ਸ਼ਹਿਰ 'ਚ ਗਸ਼ਤ ਕਰੀਏ, ਨਫਰੀ ਵਧਾਈਏ, ਪਰ ਕੋਈ ਨਫਰੀ ਨਹੀਂ। ਇਹਨਾਂ ਕੋਲ ਜਾਓ, ਇਹਨਾਂ ਕੋਲ ਕੋਈ ਬਹਾਨਾ, ਸਾਡੇ ਕੋਲ ਨਫਰੀ ਹੈ ਨਹੀਂ। ਉਹ ਅਸੀਂ ਨਫਰੀ ਦੇਣੀ ਆ, ਥਾਣਿਆਂ ਨੂੰ ਤਾਲੇ ਲਾ ਦਿਓ ਜੇ ਅਸੀਂ ਨਫਰੀ ਦੇਣੀ ਤਾਂ।
ਉਹ ਗਲੀ ਕਿੱਡੀ ਵੱਡੀ ਹੈ ਯਾਰ, ਪੌੜੀ ਤਾਂ ਲਾਈ ਹੁੰਦੀ ਆ ਨਾਲ ਅੱਜ ਕੱਲ। ਆਹੋ, ਚੀਨੀ ਵਾਲੀ ਵੀ ਪੌੜੀ ਰੱਖੀ ਹੋਣੀ ਆ।
ਇਹ ਗੋਲਕ ਤੇ ਭਾਜੀ, ਗੋਲਕ ਇੱਕ ਉਹ ਵੀ ਗੋਲਕ ਲੈ ਗਏ।
ਇਦਾਂ ਹੀ ਵੱਧ ਚਾਂਦੀ ਦੇ ਸਿੱਕੇ ਉਹ ਵੀ ਲੈ ਗਏ, ਉਹਨੂੰ ਜਿੰਨੇ ਕੁ ਦਿਖੇ, ਜਿੰਨੇ ਕੁ ਦਿਖੇ, ਬਾਕੀ ਨਹੀਂ ਦਿਖੇ ਇਹ ਵੀ ਹੈ ਵਿੱਚ ਐਵੇਂ। ਆਹ ਤੀਜੀ ਮੰਜ਼ਿਲ ਉੱਪਰ ਪਿਆ ਸੀਗਾ, ਇਹਦੇ ਵਿੱਚ ਵੀ ਚਲੋ ਚਾਰ ਪੰਜ ਸੌ।
ਔਰ ਕਈ ਮਾਰਕੀਟਾਂ ਵਾਲੇ ਰਸਤੇ ਦਿਖ ਰਹੇ ਆ। ਜਿੱਥੇ ਜਿੱਥੇ ਦੇਖੋ, ਅੱਜ ਤੁਹਾਡੀ ਚੋਰੀ ਹੋ ਗਈ, ਇਹ ਗੱਲ ਨੂੰ ਮੰਨ ਲਓ ਤੇ ਚਾਹੋਗੇ ਕਿ ਆਪਾਂ।
ਮਹੀਨਾ ਹੁੰਦਾ ਜਿੱਦਾਂ ਹੀ ਮੁੜ ਕੇ।
ਚੋਰੀਆਂ ਨਕੋਦਰ ਸ਼ਹਿਰ ਦੇ ਵਿੱਚ ਲਗਾਤਾਰ ਚੋਰੀਆਂ। ਅੱਜ ਫੇਰ ਰਾਜਨ ਗਾਰਮੈਂਟ ਸਰਾਫਾ ਬਾਜ਼ਾਰ ਦੇ ਵਿੱਚ ਚੋਰਾਂ ਨੇ ਦੋ ਦੁਕਾਨਾਂ ਤੇ ਨਿਸ਼ਾਨਾ ਬਣਾਇਆ। ਗੱਲਬਾਤ ਕਰ ਲੈਂਦੇ ਹਾਂ ਦੁਕਾਨ ਦੇ ਮਾਲਕ ਨਾਲ, ਕੀ ਗੱਲਬਾਤ ਹੋਈ ਹੈ ਜੀ? ਕੀ ਨਾਂ ਜੀ ਸਭ ਨੂੰ ਪਹਿਲੇ ਦੱਸੋ।
ਹਾਂਜੀ, ਮੈਂ ਜੀ ਸਾਹਿਬ ਜੈਨ, ਰਾਜਨ ਗਾਰਮੈਂਟਸ ਨਕੋਦਰ ਤੋਂ।
ਦੁਕਾਨ ਦਾ ਕਿਹੜਾ ਬਾਜ਼ਾਰ ਹੈ ਜੀ?
ਇਹ ਸਰਾਫਾ ਬਾਜ਼ਾਰ ਨਕੋਦਰ ਜੀ ਆਪਣਾ। ਇੱਥੇ ਹਰ ਰੋਜ਼ ਦਿਨ ਪ੍ਰਤੀ ਦਿਨ ਇੱਕ ਦੋ ਇੱਕ ਦੋ ਦੁਕਾਨਾਂ ਤੇ ਚੋਰ ਟਾਰਗੇਟ ਬਣਾ ਰਹੇ ਆ। ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸਾਡੇ ਨਾਲ ਇੱਕ ਪਰਸੈਂਟ ਨਹੀਂ ਖੜੀ, ਕੋਈ ਉਹ ਗਸ਼ਤ ਨਹੀਂ ਕਰਦੀ, ਕੋਈ ਉਹਨਾਂ ਦਾ ਅੱਗੇ ਐਕਸ਼ਨ ਨਹੀਂ ਹੈਗਾ ਸਾਡੇ ਨਾਲ। ਰੋਜ਼ ਦਾ ਕੰਮ ਆ, ਸਵੇਰੇ ਆਓ, ਕਦੀ ਇਹਦੇ ਚੋਰੀ ਤੇ ਕਦੀ ਇਹਦੇ ਚੋਰੀ। ਏਡੇ ਏਡੇ ਘਰਾਂ ਦੁਕਾਨਾਂ ਦੇ ਵਿੱਚ ਜੰਗਲੇ ਲਾਏ ਦੇ ਆ, ਏਡੀਆਂ ਏਡੇ ਆਪਣੇ ਵੱਲੋਂ ਸੇਫ ਰੱਖਿਆ ਦਾ ਵਾ, ਉਹ ਸਭ ਭੰਨ ਕੇ ਤੋੜ ਕੇ ਉਹ ਚੋਰ ਦੇਖਦੀ ਨਹੀਂ ਆ ਕੀ ਕਰਨਾ, ਸਿਰਫ ਪੈਸਿਆਂ ਵੱਲ ਹੱਥ ਪਾਉਂਦੀ ਆ। ਆਹ ਦੇਖੋ ਜੀ, ਮੇਰਾ ਗੱਲਾ ਤੋੜਿਆ ਦਾ ਵਾ, ਗੱਲੇ ਦੇ ਵਿੱਚ ਚਾਂਦੀ ਦੇ ਸਿੱਕੇ ਸੀਗੇ। ਇਹ ਮੇਰੀ ਸਾਡੀ ਆਪਣੀ ਚਲੋ ਦਸਵੰਧ ਜਿਹਨੂੰ ਕਹਿੰਦੇ ਆਪਾਂ ਕੱਢਦੇ ਆ, ਉਹ ਗੋਲਕ ਸੀਗੀ, ਉਹਦੇ 'ਚ ਪੈਸੇ ਸੀਗੇ ਤੇ ਬਾਕੀ ਸਭ ਕੁਝ ਛਾਣ ਕੇ ਫਲੋਰ ਕੇ ਕੋਈ ਵੀ ਖਾਨਾ ਨਹੀਂ ਉਹਨਾਂ ਨੇ ਛੱਡਿਆ ਜੀ ਖੋਲ੍ਹਣ ਨੂੰ।
ਚੰਦ ਦਿਨ ਪਹਿਲੇ ਹੀ ਇੱਥੇ ਤੁਹਾਡੇ ਗੁਆਂਢ ਗੋ ਚੋਰੀ ਹੋਈ ਸੀ, ਅੱਜ ਕਿੰਨੀਆਂ ਚੋਰੀਆਂ ਇੱਥੇ ਨਕੋਦਰ ਦੇ ਵਿੱਚ?
ਅੱਜ ਜੀ ਦੋ ਚੋਰੀਆਂ ਹੋਈਆਂ, ਦੋ ਚੋਰੀਆਂ ਤਾਂ ਹਜੇ ਪਤਾ ਲੱਗਾ, ਇੱਕ ਸਾਡੇ, ਇੱਕ ਬੰਟੀ ਮਹਾਜਨ ਜੀ ਦੇ।
ਜੀ, ਕਿੰਨਾ ਕੁ ਨੁਕਸਾਨ ਹੈ ਜੀ ਤੁਹਾਡਾ ਟੋਟਲ ਅਮਾਉਂਟ?
ਮੇਰੇ ਜੀ ਵੀਹ ਪੱਚੀ ਹਜ਼ਾਰ ਰੁਪਈਆ ਸਾਡੀ ਗੋਲਕ 'ਚ ਸੀਗਾ, ਬਾਕੀ ਗੱਲੇ ਦੇ ਵਿੱਚ ਦੋ ਕੁ ਹਜ਼ਾਰ ਰੁਪਈਆ ਖੁੱਲ੍ਹਾ ਸੀਗਾ, ਨਾਲ ਸਿੱਕੇ ਸੀਗੇ ਚਾਂਦੀ ਦੇ, ਉਹ ਸਭ ਲੈ ਗਏ ਨੇ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਹੁਣ?
ਪ੍ਰਸ਼ਾਸਨ ਤੋਂ ਪ੍ਰਸ਼ਾਸਨ ਇੱਥੇ ਕੋਈ ਨਾ ਕੋਈ ਗਸ਼ਤ ਕਰਾਵੇ ਰੋਜ਼ ਬੰਦਿਆਂ ਦੀ, ਦੋ ਬੰਦੇ ਆਣ, ਕੰਮ ਕਰਨ, ਕੋਈ ਦੇਖਣ। ਹਰ ਰੋਜ਼ ਦੀ ਚੋਰੀ ਆ ਜੀ ਪੱਕੀ ਇੱਥੇ।
ਕੋਈ ਸੀਸੀਟੀਵੀ ਕੈਮਰੇ ਲੱਗੇ ਜੀ ਇੱਥੇ?
ਨਹੀਂ, ਸਾਡੇ ਸੀਸੀਟੀਵੀ ਕੈਮਰਾ ਨਹੀਂ ਲੱਗਾ ਸੀ।
ਕੋਈ ਚੌਂਕੀਦਾਰ ਹੈਗੇ ਜੀ ਇੱਥੇ?
ਚੌਂਕੀਦਾਰ ਕੋਈ ਨਹੀਂ ਜੀ, ਚੌਂਕੀਦਾਰ ਕੋਈ ਨਹੀਂ।
ਚੌਂਕੀਦਾਰ ਕੋਈ ਨਹੀਂ। ਤੇ ਇੱਕ ਵਾਰ ਫਿਰ ਮੈਂ ਪੁੱਛ ਲੈਂਦਾ ਵਾਂ, ਇਹ ਲਗਾਤਾਰ ਜਿਹੜਾ ਚੋਰੀਆਂ 'ਚ ਵਾਧਾ ਹੋ ਰਿਹਾ ਤੁਹਾਡੇ ਸਰਾਫਾ ਬਾਜ਼ਾਰ ਦੇ ਵਿੱਚ, ਅੱਜ ਤੀਜੀ ਦੁਕਾਨ ਨੂੰ ਕਹਿ ਸਕਦੇ ਹਾਂ, ਤੀਜੀ ਚੌਥੀ ਦੁਕਾਨ ਨੂੰ ਕਹਿ ਸਕਦੇ ਹਾਂ, ਤੇ ਕੀ ਕਹਿਣਾ ਚਾਹੋਗੇ ਤੁਸੀਂ nakodar ਨੂੰ?
ਤੀਜੀ ਚੌਥੀ ਦੁਕਾਨ ਤਾਂ ਗਿਣ ਲਓ ਜੀ। ਹਾਂਜੀ, ਇਸ ਹਫਤੇ ਦੇ ਵਿੱਚ ਹੀ। ਬਸ ਜੀ, ਮੈਂ ਤਾਂ ਪੁਲਿਸ ਨੂੰ ਆਹੀ ਅਪੀਲ ਕਰਾਂਗਾ ਕਿ ਆਪਣੀ ਗਸ਼ਤ ਵਧਾਉਣ ਇੱਥੇ ਬੰਦਿਆਂ ਦੀ, ਪਲੱਸ ਥੋੜ੍ਹਾ ਜਿਹਾ ਐਕਟਿਵ ਹੋਣ ਕਿ ਪਤਾ ਲੱਗੇ। ਹਰ ਦੂਜੇ ਦਿਨ ਚੋਰੀ, ਕੋਈ ਬੰਦਾ ਇਹਨਾਂ ਨੂੰ ਕੰਪਲੇਂਟ ਲਿਖਾ ਕੇ ਨਹੀਂ ਰਾਜੀ, ਕੰਮ ਨਹੀਂ ਕਰਦੇ ਕਿਉਂਕਿ ਇਹ। ਤੇ ਮੇਰੀ ਆਹੀ ਦਰਖਾਸਤ ਆ ਕਿ ਆਪਣੀ ਗਸ਼ਤ ਵਧਾਉਣ, ਬੰਦੇ ਵਧਾਉਣ ਤੇ ਚੈੱਕਅਪ ਕਰਨ ਸਾਰਾ।
ਤੇ ਤੁਸੀਂ ਅੱਜ ਕੰਪਲੇਂਟ ਕਰਾਤੀ?
ਨਹੀਂ, ਹਜੇ ਕੰਪਲੇਂਟ ਨਹੀਂ ਕਰਾਈ ਜੀ, ਤੇ ਦੇਖਦੇ ਹਾਂ, ਬਾਕੀ ਬੰਦੇ ਇਕੱਠੇ ਕਰਕੇ ਪੁੱਛਦੇ ਹਾਂ,
ਕਰਾ ਜੀ ਜੀ।
ਦੁਕਾਨਾਂ ਖੁੱਲ੍ਹੀਆਂ।
ਦੁਕਾਨਾਂ ਖੁੱਲ੍ਹ ਜਾਣ ਫਿਰ ਪੁੱਛ ਕੇ ਜਿੱਦਾਂ ਕਹਿੰਦੇ ਉੱਦਾਂ ਕਰ ਲੈਣਾ।
ਤੇ ਬਾਜ਼ਾਰ ਵਾਲੇ ਸਹਿਮਤ ਤੁਹਾਡੇ ਨਾਲ? ਬਾਜ਼ਾਰ ਵਾਲੇ ਕੀ ਕਹਿ ਰਹੇ ਆ ਸੋ?
ਬਾਜ਼ਾਰ ਵਾਲੇ ਦੇਖੋ ਜੀ ਸਾਰੇ ਸਾਡੇ ਨਾਲ ਆ, ਪੁੱਛੋ ਇੱਧਰ ਸਾਡੇ ਅਸ਼ੋਕ ਜੀ, ਸਾਡੇ ਫੁੱਫੜ ਜੀ ਹੈਗੇ ਆ, ਉਹਨਾਂ ਨੂੰ ਪੁੱਛੋ, ਹਰ ਕੋਈ ਪਰੇਸ਼ਾਨ ਆ ਜੀ।
ਜੀ।
ਇੱਕ ਵਾਰੀ ਇਹਨਾਂ ਨੂੰ ਪੁੱਛੋ, ਜਿੱਦਾਂ ਕਹਿੰਦੇ ਅਸੀਂ ਸਾਰਿਆਂ ਦੇ ਨਾਲ ਆ, ਸਾਰੇ ਬਾਜ਼ਾਰ ਦੇ ਨਾਲ ਆ ਅਸੀਂ, ਜਿੱਦਾਂ ਬਾਜ਼ਾਰ ਵਾਲੇ ਕਹਿਣਗੇ ਉਹੀ ਕੁਛ ਅਸੀਂ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਜੀ, ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਅਸ਼ੋਕ ਕੁਮਾਰ ਜੈਨ ਜੀ।
ਜੀ।
ਇਹ ਮੈਂ ਜਦੋਂ ਆਇਆ ਬਾਜ਼ਾਰ ਦੇ ਵਿੱਚ ਤੇ ਆਉਂਦੇ ਹੀ ਦੇਖਿਆ ਕਿ ਇਹਨਾਂ ਨੇ ਮੈਨੂੰ ਆਵਾਜ਼ ਦਿੱਤੀ ਕਿ ਮੇਰੀ ਦੁਕਾਨ ਦੇ ਅੰਦਰ ਤਾਲੇ ਟੁੱਟੇ ਪਏ ਆ। ਗੱਲ ਮੇਰੀ ਵੀ ਸਰਾਫਾ ਬਾਜ਼ਾਰ 'ਚ ਹੀ ਆ।
ਤੁਹਾਡੀ ਦੁਕਾਨ ਕਿੱਥੇ ਹੈ ਜੀ? ਜੀ।
ਤੇ ਮੈਂ ਉਸੇ ਵੇਲੇ ਆਇਆ ਦੇਖਣ, ਤੇ ਜਦੋਂ ਆ ਕੇ ਦੇਖਿਆ ਤੇ ਗੱਲਾ ਇਹਨਾਂ ਦਾ ਤੋੜਿਆ ਪਿਆ ਸੀਗਾ, ਉਹਦੇ ਵਿੱਚੋਂ ਗੱਲੇ 'ਚੋਂ ਪੈਸੇ ਕੱਢ ਕੇ ਲੈ ਕੇ ਗਏ। ਔਰ ਉੱਪਰ ਐਡਾ ਵੱਡਾ ਜੰਗਲਾ, ਇੰਨਾ ਹੈਵੀ ਜੰਗਲਾ ਜਿਹੜਾ ਕਿ ਤਿੰਨ ਦੋ ਤਿੰਨ ਚਾਰ ਬੰਦਿਆਂ ਤੋਂ ਬਗੈਰ ਉਹ ਟੁੱਟ ਨਹੀਂ ਸਕਦਾ, ਜਿੱਦਾਂ ਉਹਨਾਂ ਨੇ ਤੋੜ ਕੇ ਉਹ ਜੰਗਲੇ ਦੇ ਵਿੱਚ ਥੱਲੇ ਆਏ ਆ, ਤੇ ਉਹਦੇ ਨਾਲ ਕਿੰਨਾ ਨੁਕਸਾਨ ਹੋ ਰਿਹਾ। ਔਰ ਸ਼ਹਿਰ ਦੇ ਵਿੱਚ ਕੋਈ ਪੁਲਿਸ ਪ੍ਰਸ਼ਾਸਨ ਜਿਹੜਾ ਵਾ, ਕੋਈ ਗਸ਼ਤ ਨਹੀਂ ਹੈਗੀ ਉਹਨਾਂ ਦੀ, ਸਿਰਫ ਉਹ ਦਫ਼ਤਰਾਂ 'ਚ ਬੈਠੇ ਰਹਿੰਦੇ ਆ। ਮੈਂ ਡੀਐਸਪੀ ਸਾਹਿਬ ਤੋਂ ਮੰਗ ਕਰਦਾ ਕਿ ਨਕੋਦਰ ਦੇ ਵਿੱਚ ਪ੍ਰਸ਼ਾਸਨ ਜਿੰਨਾ ਵੀ ਆ ਉਹ ਬਿਲਕੁਲ ਨਕਾਰਾ ਹੋ ਚੁੱਕਾ, ਇਹਨੂੰ ਐਕਟਿਵ ਕੀਤਾ ਜਾਵੇ ਜਿਹਦੇ ਨਾਲ ਸ਼ਹਿਰ ਦਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ।
ਤੁਹਾਨੂੰ ਲੱਗਦਾ ਨਹੀਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਦੁਕਾਨਾਂ ਤੇ ਹੀ ਸੌਣਾ ਪਊ ਦੁਕਾਨਦਾਰਾਂ ਨੂੰ?
ਦੁਕਾਨਦਾਰ ਸੌਂ ਕੇ ਵੀ ਨੁਕਸਾਨ ਆ, ਕਿਉਂਕਿ ਉਹਨਾਂ ਕੋਲ ਕੋਈ ਸਿਕਿਉਰਿਟੀ ਲਈ, ਆਪਣੀ ਸੇਫਟੀ ਵਾਸਤੇ ਕੋਈ ਹਥਿਆਰ ਤਾਂ ਹੈ ਨਹੀਂ ਕੋਈ ਜਿਹੜਾ ਹਥਿਆਰ ਚਲਾ ਲਵੇ ਆਪ। ਉਹ ਡੰਡਾ ਡੁੰਡਾ ਹੀ ਰੱਖ ਸਕਦਾ, ਡੰਡੇ ਦੇ ਨਾਲ ਅੱਜ ਕੱਲ੍ਹ ਗੁਜ਼ਾਰਾ ਹੈ ਨਹੀਂ। ਜੋ ਹਾਲਾਤ ਬਾਜ਼ਾਰਾਂ ਦੇ ਸ਼ਹਿਰ ਦੇ ਬਣ ਰਹੇ ਆ, ਨਿੱਤ ਰੋਜ਼ ਚੋਰੀ, ਇੱਕ ਦਿਨ ਨਹੀਂ ਨਾਗਾ, ਇੱਕ ਦਿਨ ਵੀ ਨਹੀਂ ਪੈ ਰਿਹਾ ਜਿੰਨੀਆਂ ਰੋਜ਼ ਚੋਰੀਆਂ ਹੋ ਰਹੀਆਂ ਸ਼ਹਿਰ 'ਚ।
ਕੱਲ੍ਹ ਮੈਂ ਸੁਣਿਆ ਵੀ ਬਾਜ਼ਾਰ ਦਾ ਰੌਂਡ ਵੀ ਕੀਤਾ ਸੀ ਪੁਲਿਸ ਨੇ, ਕੱਲ੍ਹ ਦੀ ਗੱਲ ਹੈ।
ਸਾਡੀ ਨੌਲੇਜ ਦੇ ਵਿੱਚ ਨਹੀਂ, ਐਤਵਾਰ ਕੋਈ ਅੱਧਾ ਦਾ ਸ਼ਹਿਰ ਬੰਦ ਹੁੰਦਾ ਵਾ, ਉਦੋਂ ਕਿਤੇ ਰਾਊਂਡ ਕਰ ਗਏ ਹੋਣ ਤਾਂ ਪਤਾ ਨਹੀਂ।
ਹਾਂ, ਕੀ ਪ੍ਰਸ਼ਾਸਨ ਤੋਂ ਮੰਗ ਆ
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਨਕੋਦਰ ਰਾਤ ਨੂੰ ਸ਼ਹਿਰ ਦੇ ਅੰਦਰ ਗਸ਼ਤ ਕੀਤੀ ਜਾਵੇ ਔਰ ਸਾਰੇ ਚਾਰੇ ਨਾਕੇ ਜਿਹੜੇ ਸ਼ਹਿਰ ਦੇ ਐਂਟਰੀ ਆ ਪੁਆਇੰਟ, ਉੱਥੇ ਪਰਮਾਨੈਂਟ ਨਾਕੇ ਲੱਗੇ ਰਹਿਣੇ ਚਾਹੀਦੇ ਆ।
ਜੀ? ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਅਰੁਣ ਮਹਾਜਨ ਜੀ।
ਕਿੱਥੇ ਦੁਕਾਨ ਤੁਹਾਡੀ ਜੀ?
ਮੇਰੀ ਦੁਕਾਨ ਇਹਨਾਂ ਚਾਰ ਦੁਕਾਨਾਂ ਅੱਗੇ ਹੈ ਜੀ, ਸਰਾਫਾ ਬਾਜ਼ਾਰ 'ਚ ਹੀ ਹੈ ਜੀ।
ਸਰਾਫਾ ਬਾਜ਼ਾਰ ਜੀ। ਜੀ।
ਦੇਖੋ ਜੀ, ਮੈਂ ਤਾਂ ਇਹ ਕਹਿਣਾ ਚਾਹੁੰਦਾ ਆ, ਇੱਕ ਅੱਛਾ ਨਾਗਰਿਕ ਹੋਣ ਦੇ ਨਾਤੇ ਵੀ ਸ਼ਹਿਰ ਦੇ ਵਿੱਚ ਚੋਰੀਆਂ ਲਿਖਾਉਣ ਦਾ ਤਾਂ ਮਤਲਬ ਤਾਂ ਆ ਵੀ ਜੇ ਉਹਦਾ ਕੋਈ ਨਤੀਜਾ ਨਿਕਲਣਾ ਹੋਵੇ। ਇੱਥੇ ਸਾਡੇ ਦੁਕਾਨ 'ਚ ਤੁਸੀਂ ਪਰ- ਪਰਸੋਂ ਆਏ ਆ ਢੀਂਗੜਾ ਸਾਹਿਬ, ਤੁਸੀਂ ਆਰ ਕੇ ਦੀ ਲੈ ਗਏ ਆ ਬਾਈਟ ਕਲਿੱਪਿੰਗ ਲੈ ਗਏ ਆ, ਤੇ ਜਦ ਕਿ ਦੋ ਚੋਰੀਆਂ ਹੋਰ ਹੋਈਆਂ ਸੀ, ਉਹਨਾਂ ਨੇ ਪ੍ਰਸ਼ਾਸਨ ਤੋਂ ਜਾਂ ਆਪਣੇ ਕਿਸੇ ਵੀ ਕਾਰਨ ਤੋਂ ਡਰਦੇ ਮਾਰੇ ਉਹਨਾਂ ਨੇ ਕੰਪਲੇਂਟ ਨਹੀਂ ਲਗਾਈ। ਮੇਰੀ ਦੁਕਾਨ ਦੇ ਬਿਲਕੁਲ ਨਾਲ ਆ ਟੈਚੀ, ਮੰਜੀ ਟੈਚੀ ਵਾਲੇ, ਉਹਦਾ ਲੋਹੇ ਦਾ ਗੇਟ ਬਾਹਰੋਂ ਉੱਪਰੋਂ ਪੱਟ ਕੇ ਬੜੀ ਤਾਕਤ ਨਾਲ ਮੋੜਿਆ ਗਿਆ, ਜੇ ਕਿ ਇੱਕ ਬੰਦੇ ਦਾ ਕੰਮ ਨਹੀਂ ਹੈਗਾ। ਤਿੰਨ ਚਾਰ ਬੰਦੇ ਆਉਂਦੇ ਚੋਰੀ ਕਰਨ, ਦੋ ਕੁ ਥੱਲੇ ਰੇਕੀ ਕਰਦੇ ਆ, ਦੋ ਕੁ ਉੱਪਰੋਂ ਚੋਰੀ ਕਰਦੇ ਆ। ਤੇ ਜਦੋਂ ਦੇਖੋ ਹਰ ਦੁਕਾਨ ਦੇ ਦੋ ਤਿੰਨ ਰੋਜ਼ ਉਹ ਰੇਕੀ ਕਰ ਜਾਂਦੇ ਦਿਨੇ, ਰਾਤ ਨੂੰ ਆ ਕੇ ਚੋਰੀ ਕਰ ਲੈਂਦੇ ਆ। ਤੇ ਹੱਲ ਤਾਂ ਨਹੀਂ ਨਾ ਕੋਈ ਨਿਕਲ ਰਿਹਾ, ਜਾਂ ਤਾਂ ਕੋਈ ਹੱਲ ਨਿਕਲਿਆ ਜਾਂ ਮਤਲਬ ਕੋਈ ਕਾਰਵਾਈ ਕੀ ਹੋਈ ਆ। ਦੇਖੋ ਹੁਣ ਗੱਲ ਪਤਾ ਕੀ ਆ, ਅਸੀਂ ਤਾਂ ਸਾਰੇ ਬੜੇ ਪਰੇਸ਼ਾਨ ਆ ਵੀ ਦੁਕਾਨਾਂ ਕਰੀਏ, ਕੰਮ ਕਰੀਏ ਕਿ ਰਾਤ ਨੂੰ ਚੋਰੀਆਂ ਦੀ ਇੰਤਜ਼ਾਰ ਕਰੀਏ।
ਕੀ ਫੈਸਲਾ ਕੀਤਾ ਹੁਣ ਬਾਜ਼ਾਰ ਵਾਲਿਆਂ ਨੇ?
ਫੈਸਲਾ ਬਾਜ਼ਾਰ ਦਾ ਇਹੀ ਹੈ, ਹੁਣ ਸਾਰਿਆਂ ਦੇ ਨਾਲ ਆ। ਦੇਖੋ ਆਉਂਦੇ ਆ ਬਾਜ਼ਾਰ, ਇਹਨਾਂ ਚੋਂ ਅੱਧੇ ਬੰਦੇ ਕੰਪਲੇਂਟ ਕਰਾਉਂਦੇ, ਅੱਧੇ ਕੰਪਲੇਂਟ ਕਰਵਾ ਕੇ ਰਾਜੀ ਨਹੀਂ। ਇਹਨਾਂ ਕੋਲ ਟਾਈਮ ਹੀ ਹੈ ਨਹੀਂ ਜਾ ਕੇ ਕਿਸੇ ਆਣ ਜਾਣ ਪੁੱਛਣ ਮਗਰ ਜਾਣ। ਦਿੱਕ ਇਹ ਵੀ ਦਿੱਕਤ ਮਹਿਸੂਸ ਕਰਦਾ ਦੁਕਾਨਦਾਰ ਵੀ ਮੈਂ ਦੁਕਾਨ ਤੇ ਕੰਮ ਕਰਾਂ ਕਿ ਮਗਰ ਮਗਰ ਫਿਰਾਂ।
ਅੱਜ ਕਿੰਨੀਆਂ ਅੱਜ ਕਿੰਨੀਆਂ ਚੋਰੀਆਂ ਹੋਈਆਂ ਬਾਜ਼ਾਰ?
ਅੱਜ ਤਿੰਨ ਚੋਰੀਆਂ ਹੋਈਆਂ ਜੀ, ਤਿੰਨ ਚੋਰੀਆਂ ਹੋਈਆਂ ਅੱਜ।
ਤਿੰਨ ਚੋਰੀਆਂ ਹੋਈਆਂ।
ਇੱਕ ਇੱਥੇ ਹੋਈ, ਇੱਕ ਮੰਡੀ ਮਹਾਜਨ ਦੇ ਹੋਈ, ਇੱਕ ਹੋਰ ਦੇ ਵੀ ਦਰਵਾਜ਼ੇ ਭੰਨੇ ਆ। ਉਹ ਅਗਲੇ ਲੋਕੀ ਕਹਿੰਦੇ ਸਾਡੇ ਨਹੀਂ ਹੋਈ, ਸਾਨੂੰ ਦੱਸਣ ਨੂੰ ਤਿਆਰ ਨਹੀਂ, ਜਦ ਕਿ ਸਾਨੂੰ ਪਤਾ ਹੋਈ ਹੈ।
ਕਿਉਂ, ਕੀ ਕਾਰਨ ਹੈ?
ਹੁਣ ਕਿੰਨੀਆਂ ਕੁ ਹੋ ਚੁੱਕੀਆਂ ਪਿਛਲੇ ਕੁਝ ਦਿਨਾਂ ਤੋਂ, ਕਿੰਨੀਆਂ ਕੁ ਚੋਰੀਆਂ ਬਾਜ਼ਾਰ 'ਚ ਹੋਈਆਂ?
ਦੇਖੋ ਜੀ, ਚਾਰ ਪੰਜ, ਪਾਲੀ ਸਾਹਿਬ ਤੁਸੀਂ ਅੱਛੇ ਪੱਤਰਕਾਰ ਹੋ, ਚਾਰ ਪੰਜ ਚੋਰੀਆਂ ਡੇਲੀ ਹੋ ਰਹੀਆਂ ਆ। ਵਿੱਚੋਂ ਇੱਕ ਬੰਦਾ ਦੱਸਦਾ ਹਿੰਮਤ ਮਾਰ ਕੇ, ਚਾਰ ਬੰਦੇ ਪੁਲਿਸ ਦੱਸਦੇ ਹੀ ਨਹੀਂਗੇ। ਸਾਨੂੰ ਇਹਦਾ ਵੀ ਖਾਮਿਆਜਾ ਭੁਗਤਣਾ ਪੈਂਦਾ ਵੀ ਉਹਨਾਂ ਤੇ ਪਹੁੰਚਦੀ ਨਹੀਂ ਗੱਲ।
ਕਾਰਨ ਕੀ ਆ?
ਕੀ ਕਾਰਨ ਹੈ?
ਕਾਰਨ ਲੋਕੀ ਡਰਦੇ ਆ, ਦੁਕਾਨਦਾਰ ਦੁਕਾਨਦਾਰ ਆਪਣੇ ਕੋਲ ਟਾਈਮ ਹੀ ਹੈ ਨਹੀਂ ਜਾਣ ਦਾ ਮਗਰ। ਦੁਕਾਨਦਾਰ ਕੰਮ ਕਰੂਗਾ ਕਿ ਇਕੱਲਾ ਜਾਊਗਾ ਦੱਸੋ ਮਗਰ?
ਪੁਲਿਸ ਨਹੀਂ ਸਾਥ ਦਿੰਦੀ ਕਿ ਦੁਕਾਨਦਾਰ ਡਰਦੇ ਆ?
ਦੇਖੋ ਦੁਕਾਨਦਾਰ, ਦੇਖੋ ਇਹ ਪਰਮਾਤਮਾ ਜਾਣਦਾ ਦੋਨਾਂ 'ਚੋਂ ਕੀ ਗੱਲ ਆ, ਪਰ ਸਾਨੂੰ ਇਹਦਾ ਕੋਈ ਵਿਸ਼ਵਾਸ ਦਵਾਇਆ ਜਾਵੇ, ਕੋਈ ਤਾਂ ਹੱਲ ਕੱਢੋ ਵੀ ਚੋਰੀਆਂ ਬੰਦ ਹੋਣ। ਇੱਕ ਸਾਨੂੰ ਅੰਦਰੋਂ ਫੀਲ ਹੁੰਦਾ ਵੀ ਪ੍ਰਵਾਸੀ ਜਿਹੜੇ ਆਏ ਹੋਏ ਆ ਬਾਹਰੋਂ, ਅਸੀਂ ਕਿਸੇ ਦਾ ਲੈਂਦੇ ਨਹੀਂਗੇ ਨਾ, ਪਰ ਜਦੋਂ ਦੇ ਪ੍ਰਵਾਸੀ ਸ਼ਹਿਰ ਦੇ ਵਿੱਚ ਵਧੇ ਆ, ਸਾਡੇ ਸ਼ਹਿਰ 'ਚ ਮੋਟਰਸਾਈਕਲ ਚੱਕਣੇ ਹੋਏ ਸ਼ੁਰੂ, ਸਾਡੇ ਸ਼ਹਿਰ ਦੁਕਾਨਾਂ 'ਤੇ ਚੋਰੀਆਂ ਹੋ ਗਈਆਂ। ਪਤਾ ਨਹੀਂ ਪ੍ਰਵਾਸੀਆਂ ਦੇ ਕੰਮ ਨਹੀਂ ਚੱਲਦੇ, ਉਹ ਰਾਤ ਨੂੰ ਇਹ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ। ਅਸੀਂ ਤਾਂ ਵਾਕਈ ਬਹੁਤ ਪਰੇਸ਼ਾਨ ਆ ਤੇ ਸਾਡਾ ਪੁਲਿਸ ਬੇਨਤੀ ਕੋਈ ਹੱਲ ਕੱਢਿਆ ਜਾਵੇ। ਧੰਨਵਾਦ ਸਾਰਿਆਂ ਦਾ।
ਅ, ਸ਼ੁਕਰੀਆ ਜੀ। ਸਮਾਜ ਸੇਵਕ ਨਾਲ ਜੁੜੇ ਨੇ ਗੌਰਵ ਜੈਨ ਜੀ। ਸਰ, ਨਕੋਦਰ ਸ਼ਹਿਰ ਦੇ ਵਿੱਚ ਚੋਰੀਆਂ, ਲਗਾਤਾਰ ਚੋਰੀਆਂ, ਅੱਜ ਫੇਰ ਸਰਾਫਾ ਬਾਜ਼ਾਰ ਨੂੰ ਨਿਸ਼ਾਨਾ ਬਣਾਇਆ ਗਿਆ।
ਦੇਖੋ ਹਾਲਾਤ, ਮੈਂ ਤਾਂ ਪਹਿਲਾਂ ਵੀ ਸਾਰੇ ਪ੍ਰੈਸ ਮਾਧਿਅਮ ਰਾਹੀਂ ਬੇਨਤੀ ਕਈ ਵਾਰੀ ਕਰ ਚੁੱਕਾ ਬਈ ਸ਼ਹਿਰ ਦੇ ਜਿਹੜੇ ਹਾਲਾਤ ਆ ਉਹ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਆ। ਅੱਜ ਸਰਾਫਾ ਬਾਜ਼ਾਰ ਸਾਰੀ ਐਸੋਸੀਏਸ਼ਨ ਖੜ੍ਹੀ, ਇਹਨਾਂ ਨੇ ਮੈਨੂੰ ਬੁਲਾਇਆ ਵਾ ਅਤੇ ਮੈਂ ਮੌਕੇ 'ਤੇ ਪਹੁੰਚਿਆ ਵਾਂ, ਪਰ ਜੋ ਹਾਲਾਤ ਸ਼ਹਿਰ ਦੇ ਬਣ ਗਏ ਆ, ਮੈਂ ਤਾਂ ਦੁਕਾਨਦਾਰ ਨੂੰ ਇਹ ਬੇਨਤੀ ਕਰਦਾ ਵੀ ਸਾਰੇ ਇਕੱਠੇ ਹੋ ਕੇ ਤਾਲੇ ਲਾਈਏ ਦੁਕਾਨਾਂ ਨੂੰ। ਆਪਾਂ ਡੀ ਐਸ ਪੀ ਸਾਹਿਬ ਨੂੰ ਚਾਬੀਆਂ ਰੱਖ ਦਈਏ ਬਈ ਹਿਫਾਜ਼ਤ ਜਿਹੜੀ ਆ ਹੁਣ ਪੁਲਿਸ ਨਹੀਂ ਕਰ ਸਕਦੀ, ਕਿਸੇ ਹੋਰ ਏਜੰਸੀ ਨੂੰ ਅਪੁਆਇੰਟ ਕੀਤਾ ਜਾਵੇ ਸ਼ਹਿਰ ਦੀ ਹਿਫਾਜ਼ਤ ਕਰਨ ਵਾਸਤੇ। ਕੋਈ ਦਿਨ ਕੋਈ ਐਸਾ ਸਮਾਂ ਨਹੀਂ ਹੈ ਜਿੱਦਣ ਚੋਰੀਆਂ ਨਕੋਦਰ ਦੇ ਵਿੱਚ ਨਹੀਂ ਹੋ ਰਹੀਆਂ। ਮੈਂ ਇਹ ਕਹਿਣਾ ਚਾਹੂੰਗਾ ਵੀ ਨਕੋਦਰ ਦੇ ਲੋਕ ਇੰਨੇ ਪਰੇਸ਼ਾਨ ਆ, ਲੋਕ ਆਪਣਾ ਕਾਰੋਬਾਰ ਬੰਦ ਕਰਕੇ ਵਿਦੇਸ਼ ਜਾਣ 'ਚ ਅੱਜ ਕੱਲ੍ਹ ਯਕੀਨ ਰੱਖਣ ਲੱਗ ਪਏ ਵਿਦੇਸ਼ ਜਾਈਏ ਤਾਂ ਕਿ ਸੇਫਟੀ ਸਾਡੀ ਹੋ ਸਕੇ। ਕੁਛ ਵਾਕਿਆ ਇੱਦਾਂ ਦੇ ਆ ਵੀ ਚੋਰ ਕੁੱਟਦੇ ਵੀ ਆ, ਲੁੱਟ ਖੋਹ ਵੀ ਕਰਦੇ ਆ ਤੇ ਉਹਦੇ ਪੈਸੇ ਲੈ ਕੇ ਭੱਜ ਜਾਂਦੇ, ਕਾਰਵਾਈ ਕੋਈ ਨਹੀਂ।
ਕੁਛ ਇਹਨਾਂ ਨੇ ਗੱਲ ਕੀਤੀ ਹੈ, ਦੱਸਦੇ ਆ ਕਿ ਕੁਛ ਲੋਕ ਜਿਨ੍ਹਾਂ ਦੇ ਚੋਰੀ ਹੁੰਦੀ ਉਹ ਦੱਸਣ ਨੂੰ ਵੀ ਤਿਆਰ ਨਹੀਂ ਹੁੰਦੇ।
ਮੈਂ ਕਿਹਾ ਜੀ, ਜਿੱਦਾਂ ਮਾਇਨ ਸਾਹਿਬ ਨੇ ਦੱਸਿਆ ਵਾ, ਕਈ ਵਾਕਿਆ ਸਾਡੇ ਕੋਲ ਲੋਕ ਆਉਂਦੇ ਆ ਵੀ ਜਨਾਬ ਸਾਡੇ ਚੋਰੀ ਹੋ ਗਈ ਆ, ਅਸੀਂ ਪੁਲਿਸ ਕੋਲ ਜਾਣ ਲਈ ਡਰਦੇ ਵੀ ਸਾਨੂੰ ਪਰੇਸ਼ਾਨ ਨਾ ਕਰਨਾ ਹੋਣਾ ਪਵੇ ਬਾਅਦ 'ਚ, ਸਾਨੂੰ ਕੁੱਟ ਕੁੱਟ ਮਾਰ ਨਾ ਸਕੇ ਸਾਡੇ ਕੋਈ ਆ। ਇਹ ਹਾਲਾਤ ਬਣ ਚੁੱਕੇ ਆ। ਤੁਸੀਂ ਯਕੀਨ ਕਰੋ ਕਿ ਤੁਹਾਡੇ ਐਕਟਿਵਾ, ਸਕੂਟਰ, ਮੋਟਰਸਾਈਕਲ ਬਾਹਰ ਖੜਾ ਵਾ, ਉਹ ਸੇਫ ਨਹੀਂ ਹੈਗਾ, ਉਹ ਕਦੋਂ ਮਰਜ਼ੀ ਚੱਕਿਆ ਜਾ ਸਕਦਾ। ਪੁਲਿਸ ਪ੍ਰਸ਼ਾਸਨ ਨਾਂ ਦੀ ਕੋਈ ਸ਼ਾਇਦ ਚੀਜ਼ ਰਹੀ ਨਹੀਂ ਹੈਗੀ ਪਿਛਲੇ ਇੱਕ ਸਾਲ ਤੋਂ। ਚਲੋ ਮੈਂ ਹੁਣ ਜੇ ਕਹੂੰਗਾ ਸਿਆਸੀ ਕਰਕੇ ਸਰਕਾਰ ਤੇ ਦੋਸ਼ ਲਾਉਣਾ, ਮੈਂ ਪ੍ਰਸ਼ਾਸਨ ਤੇ ਦੋਸ਼ ਲਾਊਂਗਾ ਜ਼ਰੂਰ ਵੀ ਪ੍ਰਸ਼ਾਸਨ ਨਾਂ ਦੀ ਚੀਜ਼ ਨਕੋਦਰ 'ਚ ਹੈ ਹੀ ਨਹੀਂ, ਕਿਉਂਕਿ ਕਿਤੇ ਗਸ਼ਤ ਨਹੀਂ। ਇਹ ਕਹਿਣਗੇ ਜੀ ਤੁਸੀਂ ਚੌਂਕੀਦਾਰ ਰੱਖੋ, ਚੌਂਕੀਦਾਰ ਨੂੰ ਵੀ ਕੁੱਟ ਜਾਂਦੇ ਚੋਰ, ਜਿਹੜੇ ਕਰਦੇ ਪਿੱਛੇ ਚੌਂਕੀਦਾਰ ਨੂੰ ਕੁੱਟ ਗਏ, ਚੋਰੀਆਂ ਫੇਰ ਕਰ ਗਏ। ਹਾਲਾਤ ਇੰਨੇ ਮਾੜੇ ਹੋ ਚੁੱਕੇ ਆ ਵੀ ਕੋਈ ਦਿਨ ਐਸਾ ਖਾਲੀ ਨਹੀਂ ਹੈਗਾ ਜਿਹਦੇ ਨਕੋਦਰ ਸ਼ਹਿਰ ਦੇ ਵਿੱਚ ਚੋਰੀਆਂ ਨਾ ਹੁੰਦੀਆਂ ਹੋਣ। ਮੈਂ ਤੁਹਾਡੇ ਪ੍ਰੈਸ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਆਪਾਂ ਸਾਰੇ ਇਕੱਠੇ ਹੋ ਕੇ ਸ਼ਹਿਰ ਨਿਵਾਸੀ ਔਰ ਸਾਰੇ ਪੋਲੀਟੀਕਲ ਪਾਰਟੀਆਂ, ਮੈਂ ਅੱਗੇ ਵੀ ਬੇਨਤੀ ਕੀਤੀ, ਹੁਣ ਵੀ ਕਰਦਾ, ਇਹ ਬਹੁਤ ਵੱਡਾ ਮੁੱਦਾ ਵਾ ਸ਼ਹਿਰ ਦਾ। ਲੋਕ ਆਪਣੇ ਕਾਰੋਬਾਰ ਬੰਦ ਕਰਨ ਨੂੰ ਤਿਆਰ ਬੈਠੇ ਜੋ ਹਾਲਾਤ ਸ਼ਹਿਰ ਦੇ ਬਣ ਚੁੱਕੇ ਆ, ਪਰ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਸਾਡੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜੀ ਨੂੰ ਵੀ ਮੈਂ ਫੇਰ ਦੁਬਾਰਾ ਬੇਨਤੀ ਕਰਦਾ, ਮੈਡਮ ਜੀ ਇਹ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਹਾਲਾਤ ਮਾੜੇ ਹੋ ਗਏ, ਤੁਸੀਂ ਇਸ ਮੁੱਦੇ ਤੇ ਗੱਲ ਕਰੋ। ਮਾਨਯੋਗ ਐਸਐਸਪੀ, ਮਾਨਯੋਗ ਡੀਜੀਪੀ ਸਾਹਿਬ ਨੂੰ ਇਹ ਗੱਲ ਕਹੋ ਵੀ ਸਾਡੇ ਸ਼ਹਿਰ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ, ਇੱਥੇ ਚੰਗੇ ਅਫਸਰ ਅਪੁਆਇੰਟ ਕਰਨ ਜਿਹੜਾ ਕਿ ਸਪੈਸ਼ਲ ਟੀਮ ਬਣੇ ਨਕੋਦਰ ਚੋਰੀਆਂ ਨੂੰ ਦੇਖੇ।
ਜੈਨ ਸਾਹਿਬ, ਦੁਕਾਨਦਾਰ ਤਾਂ ਅੱਗੇ ਮੰਦੇ ਦੀ ਮਾਰ ਦੇ ਵਿੱਚ ਆ, ਕਿਉਂਕਿ ਆਪਣਾ ਹੜ੍ਹ ਪੀੜਤ ਪ੍ਰਭਾਵ ਆ, ਪਿੰਡਾਂ 'ਚੋਂ ਗਾਹਕ ਨਹੀਂ ਆ ਰਿਹਾ, ਉਤੋਂ ਨੁਕਸਾਨ ਹੋ ਜਾਣਾ ਦੁਕਾਨਦਾਰ ਦਾ।
ਦੇਖੋ ਦੁਕਾਨਦਾਰੀ ਤੇ ਵੈਸੇ ਹੀ ਹੈ ਨਹੀਂ ਆ। ਹੁਣ ਮੇਰਾ ਰਾਜੂ ਭਰਾ ਸਾਡਾ ਛੋਟਾ ਭਰਾ ਸਾਹਿਬ ਦੀ ਦੁਕਾਨ ਤੇ ਚੋਰੀ ਹੋਈ, ਮੰਨ ਕੇ ਚੱਲੋ ਚਲੋ ਤੀਹ ਚਾਲੀ ਹਜ਼ਾਰ ਰੁਪਏ ਦੀ ਵੀ ਚੋਰੀ ਹੋ ਗਈ, ਕਾਰੋਬਾਰ ਦੁਕਾਨਾਂ ਦੇ ਅੱਗੇ ਹੈ ਨਹੀਂ। ਜਦ ਮਹਾਜਨ ਸਾਹਿਬ ਦੀ ਚੋਰੀ ਹੋਈ, ਥੋੜ੍ਹੀ ਬਹੁਤ ਹੋਈ, ਮਹਾਰਾਜ ਕਿੱਥੋਂ ਅਗਲਾ ਪੂਰਾ ਕਰੂਗਾ ਤੀਹ ਚਾਲੀ ਹਜ਼ਾਰ ਰੁਪਇਆ, ਹਜ਼ਾਰ ਰੁਪਈਆ? ਜਿਹੜੇ ਜੰਗਲੇ ਟੁੱਟੇ ਆ ਉਹ ਵੱਖਰੇ ਰਿਪੇਅਰ ਕਰਾਊਗਾ। ਅੱਜ ਕੱਲ੍ਹ ਤਾਲੇ ਜਿਹੜੇ ਨਾ ਉਹ ਸਿਰਫ ਜਾਨਵਰਾਂ ਵਾਸਤੇ ਰਹਿ ਗਏ, ਕੁੱਤੇ ਬਿੱਲੀਆਂ ਵਾਸਤੇ, ਬੰਦਿਆਂ ਵਾਸਤੇ ਤਾਲੇ ਕੋਈ ਹੈ ਨਹੀਂ, ਕਿਉਂਕਿ ਇੰਨੇ ਵੱਡੇ ਵੱਡੇ ਜੰਗਲੇ ਤੋੜ ਕੇ ਚੋਰ ਆ ਰਹੇ ਔਰ ਇੱਕੋ ਹੀ ਤਰੀਕੇ ਨਾਲ ਆ ਰਹੇ ਆ ਕੋਠਿਆਂ ਵਿੱਚੋਂ। ਮੈਂ ਕੱਲ੍ਹ ਵੀ ਗੱਲ ਕੀਤੀ ਸੀਗੀ, ਮੈਨੂੰ ਮਾਨਯੋਗ ਐਸ ਸਾਹਿਬ ਨੂੰ ਮਿਲਦਾ ਹੁਣ ਮੌਕਾ ਮਿਲੂਗਾ ਤਾਂ ਉਹਨਾਂ ਨੂੰ ਕਹੂੰਗਾ ਵੀ ਤੁਸੀਂ ਪਿਛਲੇ ਘੱਟੋ ਘੱਟ ਇੱਕ ਡੇਢ ਮਹੀਨੇ ਵਿੱਚ ਤੀਹ ਬੱਤੀ ਚੋਰੀਆਂ ਤੇ ਇਸ ਏਰੀਏ 'ਚ ਹੋ ਚੁੱਕੀਆਂ। ਇੱਦਾਂ ਹੀ ਵੱਡੇ ਚੌਂਕ 'ਚ ਹੋਈ ਪਰਸੋਂ ਚੋਰੀ, ਚਰਸੀ ਗੇਟ 'ਚ ਹੋਈ ਚੋਰੀ, ਸਰਾਫਾ ਬਾਜ਼ਾਰ ਤਿੰਨ ਚੋਰੀ ਹੋ ਗਈਆਂ, ਯਾਨੀ ਕਿ ਤੀਹ ਬੱਤੀ ਚੋਰੀਆਂ ਪਿਛਲੇ ਇੱਕ ਡੇਢ ਮਹੀਨੇ 'ਚੋਂ ਸਿਰਫ ਤੇ ਸਿਰਫ ਇੰਨੇ ਏਰੀਏ 'ਚ ਹੋ ਚੁੱਕੀਆਂ। ਇੱਕੋ ਤਰੀਕੇ ਨਾਲ ਕੋਠਿਆਂ 'ਤੇ ਆਉਂਦੇ ਆ, ਲੋਕਾਂ ਨੂੰ ਨੁਕਸਾਨ ਕਰਦੇ ਆ, ਪੈਸੇ ਲੈ ਕੇ ਚੱਲਦੇ ਹੁੰਦੇ ਆ। ਇਹ ਹਾਲਾਤ ਸ਼ਹਿਰ ਦੇ ਬਣ ਚੁੱਕੇ ਆ।
ਜੀ ਕੀ ਕੀ ਮੰਗ ਆ ਜੀ ਹੁਣ ਪਰ
ਮੰਗ ਮੇਰੀ ਇਹ, ਮੈਂ ਸਾਰੇ ਦੁਕਾਨਦਾਰ ਭਰਾ ਇੱਥੇ ਸਰਾਫਾ ਬਾਜ਼ਾਰ ਦੇ ਖੜੇ ਆ, ਮੈਂ ਤੇ ਇਹ ਕਹੂੰਗਾ ਵੀ ਚਾਬੀਆਂ ਲਈਏ ਆਪਾਂ ਡੀਐਸਪੀ ਸਾਹਿਬ ਕੋਲ ਚੱਲੀਏ, ਮੈਂ ਤੁਹਾਡੇ ਨਾਲ ਚੱਲਦਾ, ਉੱਥੇ ਰੱਖਿਆ ਹੀ ਵੀ ਡਿਪਟੀ ਸਾਹਿਬ ਸਿਰਫ ਆਪਾਂ ਥਾਣੇ ਬਹਿ ਕੇ ਲੋਕਾਂ ਦੇ ਫੈਸਲੇ ਨਹੀਂ ਕਰਾਉਣੇ, ਆਪਾਂ ਸ਼ਹਿਰ 'ਚ ਵੀ ਫਿਰਨਾ ਵਾ। ਐਸਐਚਓ ਸਾਹਿਬ ਆਪਾਂ ਸ਼ਹਿਰ 'ਚ ਗਸ਼ਤ ਕਰੀਏ, ਨਫਰੀ ਵਧਾਈਏ, ਪਰ ਕੋਈ ਨਫਰੀ ਨਹੀਂ। ਇਹਨਾਂ ਕੋਲ ਜਾਓ, ਇਹਨਾਂ ਕੋਲ ਕੋਈ ਬਹਾਨਾ, ਸਾਡੇ ਕੋਲ ਨਫਰੀ ਹੈ ਨਹੀਂ। ਉਹ ਅਸੀਂ ਨਫਰੀ ਦੇਣੀ ਆ, ਥਾਣਿਆਂ ਨੂੰ ਤਾਲੇ ਲਾ ਦਿਓ ਜੇ ਅਸੀਂ ਨਫਰੀ ਦੇਣੀ ਤਾਂ। ਇਹ ਹਾਲਾਤ ਸ਼ਹਿਰ ਦੇ ਬਣ ਚੁੱਕੇ ਆ।
ਸਰ, ਕੀ ਮਾਮਲਾ ਜੀ ਇਹ?
ਇੱਕ ਸਾਨੂੰ ਹੁਣ ਤੋਂ ਥੋੜੀ ਦੇਰ ਪਹਿਲਾਂ ਹੀ ਇਨਫੋਰਮੇਸ਼ਨ ਮਿਲੀ ਹੈ ਕਿ ਆ ਸਰਾਫਾ ਬਾਜ਼ਾਰ ਦੇ ਵਿੱਚ ਰਾਜਨ ਗਾਰਮੈਂਟਸ, ਕਿ ਇੱਥੇ ਕੋਈ ਚੋਰ ਵੱਲੋਂ ਉੱਪਰੋਂ ਦੀ ਛੱਤ ਤੋਂ ਗ੍ਰਿਲ ਪੱਟ ਕੇ ਔਰ ਇੱਥੇ ਇਹਨਾਂ ਦੇ ਗੱਲੇ ਦੇ ਵਿੱਚੋਂ ਕੋਈ ਕੈਸ਼ ਵਗੈਰਾ ਜਿਹੜਾ ਚੋਰੀ ਕੀਤਾ। ਔਰ ਅਸੀਂ ਇਹ ਮੌਕੇ ਤੇ ਆਏ ਆ, ਉੱਪਰ ਵੀ ਦੇਖਿਆ ਸਾਰਾ, ਤੇ ਅਸੀਂ ਇਹਦੇ ਬਾਰੇ ਜਿਹੜਾ ਵਾ ਇਹਨਾਂ ਨਾਲ ਵੀ ਸਾਰੀ ਡਿਸਕਸ, ਬਾਜ਼ਾਰ ਵਾਲਿਆਂ ਨਾਲ ਵੀ ਗੱਲ ਕੀਤੀ ਹੈ ਕਿ ਤੁਸੀਂ ਵੀ ਇੱਕ ਚੌਂਕੀਦਾਰ ਹਰ ਮਾਰਕੀਟ ਦੇ ਵਿੱਚ ਰੱਖਿਆ ਜਾਵੇ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇਹਨਾਂ ਨੂੰ ਅਪੀਲ ਕਰਾਂਗਾ ਕਿ ਚੌਂਕੀਦਾਰ ਜਿਹੜੇ ਆ ਜ਼ਰੂਰ ਰੱਖਣੇ ਅ, ਪੈਣਗੇ। ਅਸੀਂ ਵੀ ਆਪਣੇ ਵੱਲੋਂ ਗਸ਼ਤ ਟੀਮਾਂ ਲਾਈਆਂ ਹੋਈਆਂ ਨੇ। ਸਾਡੀ ਈਵੀਆਰ ਟੀਮ ਅਲੱਗ ਤੋਂ ਗਸ਼ਤ ਕਰਦੀ ਹੈ, ਦੋ ਮੁਲਾਜ਼ਮ ਮੋਟਰਸਾਈਕਲ ਗਸ਼ਤ ਤੇ ਲਾਏ ਹੋਏ ਆ। ਔਰ ਰਾਤ ਮੈਂ ਖੁਦ ਦੋ ਢਾਈ ਵਜੇ ਤੱਕ ਅੱਜ ਵੀ ਆਪ ਸਾਰਾ ਮਤਲਬ ਕਵਰ ਕਰਦਾ ਰਿਹਾ, ਘੁੰਮਦਾ ਰਿਹਾ। ਔਰ ਬਾਕੀ ਕੋਈ ਗੱਲ ਨਹੀਂ, ਇਹਨੂੰ ਅਸੀਂ ਜਲਦੀ ਕਰ ਲਵਾਂਗੇ, ਟਰੇਸ ਕਰਾਂਗੇ।
ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ?
ਫਿਲਹਾਲ ਅਜੇ ਇਹਨਾਂ ਨੇ ਕੋਈ ਐਸਟੀਮੇਟ ਨਹੀਂ ਆਪਣਾ, ਕਹਿੰਦੇ ਚੈੱਕ ਕਰਕੇ ਤੁਹਾਨੂੰ ਦੱਸ ਦਿਆਂਗੇ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਇਹਨਾਂ ਦੇ?
ਨਹੀਂ, ਉੱਪਰ ਜਿੱਧਰੋਂ ਦੀ ਕੋਈ ਚੋਰ ਨੇ ਐਂਟਰੀ ਕੀਤੀ, ਉੱਧਰ ਤਾਂ ਕੈਮਰਾ ਕੋਈ ਹੈ ਨਹੀਂਗਾ।
ਨੀਚੇ ਵੀ ਹੈ ਨਹੀਂ ਉਹਦਾ।
ਨੀਚੇ ਵੀ।
ਸਰ ਸਰਾਫਾ ਸਰ ਸਰਾਫਾ ਬਾਜ਼ਾਰ ਨੂੰ ਕਈ ਵਾਰ ਨਿਸ਼ਾਨਾ ਬਣਾਇਆ ਗਿਆ ਜੀ, ਇਸੇ ਬਾਜ਼ਾਰ ਨੂੰ ਜੀ।
ਜੇ ਵੀ ਇਹਨਾਂ ਕੋਲ ਕੈਮਰੇ ਨਹੀਂ ਲੱਗੇ ਹੈਗੇ। ਦੇਖੋ, ਇਹ ਤਾਂ ਐਵੇਂ ਲੱਗ ਰਿਹਾ ਕਿ ਜਿਹੜਾ ਬੰਦਾ ਉੱਪਰ ਦੁਕਾਨਾਂ ਦੇ ਉੱਪਰ ਦੀ ਅ, ਇਹੋ ਜਿਹੀ ਹਰਕਤ ਕਰ ਰਿਹਾ, ਉਹ ਕੋਈ ਬਾਜ਼ਾਰ ਦਾ ਬੜਾ ਭੇਤੀ ਬੰਦਾ ਹੈ।
ਜੀ।
ਔਰ ਆਪ ਪਿਛਲੇ ਥੋੜੇ ਸਮੇਂ ਦੇ ਵਿੱਚ ਹੀ ਇਦਾਂ ਦੀਆਂ ਸੇਮ ਟੂ ਸੇਮ ਤਿੰਨ ਚਾਰ ਮਤਲਬ ਮੇਰੇ ਨੌਲੇਜ ਆਈਆਂ ਨੇ ਜੋ ਅ, ਘਟਨਾਵਾਂ ਹੋਈਆਂ ਨੇ, ਔਰ ਅਸੀਂ ਬਹੁਤ ਜਲਦੀ ਇਹਨੂੰ ਕਵਰ ਕਰ ਲਵਾਂਗੇ।
ਜੀ। ਸਰ, ਜਿਹੜੇ ਆਉਂਦੇ ਸਿਰਫ ਕੈਸ਼ ਨੂੰ ਹੀ ਹੱਥ ਪਾਉਂਦੇ, ਸਮਾਨ ਨੂੰ ਹੱਥ ਨਹੀਂ ਪਾਉਂਦੇ। ਇਹ ਹੋ ਸਕਦਾ ਕੋਈ ਨਸ਼ੇਬਾਜ਼ ਹੋ, ਨਸ਼ੇ ਤੋਂ ਲੁੱਟੇ ਹੋਏ ਹੋਣ ਜਾਂ ਇਦਾਂ ਦੇ ਕੋਈ।
ਹਾਂ, ਬਿਲਕੁਲ, ਤੁਹਾਡੀ ਇਹ ਵੀ ਗੱਲ ਨਾਲ ਮੈਂ ਸਹਿਮਤ ਹਾਂ। ਨਸ਼ੇ ਵਾਲੇ ਵੀ ਹੋ ਸਕਦੇ ਆ, ਇਹੋ ਜਿਹਾ ਕੰਮ ਨਸ਼ੇ ਵਾਲੇ ਵੀ ਕਰ ਸਕਦੇ ਆ ਔਰ ਨਸ਼ੇ ਤੋਂ ਬਿਨਾਂ ਵਾਲਾ ਵੀ ਕੋਈ ਕਰ ਸਕਦਾ ਹੈ ਬੰਦਾ, ਕਿਸੇ ਦੀ ਵੀ ਮਾੜੀ ਸੋਚ ਹੋ ਸਕਦੀ ਹੈ।
ਸਰ, ਕਿਸੇ ਤੇ ਸ਼ੱਕ ਵਗੈਰਾ ਜਤਾਇਆ ਇਹਨਾਂ ਨੇ?
ਨਹੀਂ, ਫਿਲਹਾਲ ਇਹਨਾਂ ਨੇ ਕੋਈ ਕਿਸੇ ਤੇ ਸ਼ੱਕ ਨਹੀਂ ਜਤਾਇਆ। ਬਾਕੀ ਅਸੀਂ ਆਪਣੇ ਵੱਲੋਂ ਪੂਰੀ ਅਹ, ਜਿੰਨੀ ਵੀ ਆ, ਅਸੀਂ ਆਪਣੀ ਪੂਰੀ ਵਾਹ ਲਾਵਾਂਗੇ, ਅਸੀਂ ਉਹ ਬੰਦੇ ਨੂੰ ਜਲਦੀ।
ਸਰ, ਕੋਈ ਸੀਸੀਟੀਵੀ ਕੈਮਰੇ ਚੈੱਕ ਕਰੋਗੇ?
ਅਹ, ਫਿਲਹਾਲ ਇਹਨਾਂ ਦੇ ਸ਼ਾਪ ਦੇ ਅੰਦਰ ਅੰਦਰ ਹੀ ਹੋਇਆ ਹੈ ਜਾਂ ਉੱਪਰ ਦੀ ਗਿਆ ਹੈ, ਫਿਰ ਵੀ ਅਸੀਂ ਇਹਦੇ ਆਸ-ਪਾਸ ਜਿੱਥੇ ਵੀ ਕੋਈ ਸਾਨੂੰ ਲੱਗਦਾ ਹੋਊਗਾ ਕੈਮਰੇ ਵਾਲਾ ਪੁਆਇੰਟ, ਉਹ ਜ਼ਰੂਰ ਚੈੱਕ ਕੀਤਾ ਜਾਏਗਾ।
Thank you, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਤਸਵੀਰਾਂ ਤੁਹਾਨੂੰ ਸਰਾਫਾਂ ਬਾਜ਼ਾਰ ਦੀਆਂ ਫੇਰ ਦਿਖਾ ਰਹੇ ਹਾਂ। ਭਰਾ ਮੇਰੇ ਦੇ ਅੱਜ ਫੇਰ ਚੋਰੀ ਹੋਈ ਆ, ਸਾਰਾ ਬਾਜ਼ਾਰ ਇੱਥੇ ਇਕੱਠਾ ਹੋਇਆ। ਇੱਕ ਡਰ ਦਾ ਮਾਹੌਲ ਸਾਰੇ ਬਾਜ਼ਾਰ ਦੇ ਵਿੱਚ, ਸਰਾਫਾਂ ਬਾਜ਼ਾਰ ਦੇ ਵਿੱਚ ਡਰ ਦਾ ਮਾਹੌਲ ਬਣਿਆ, ਕਿਉਂਕਿ ਲਗਾਤਾਰ ਦੂਜੀ ਤੀਜੀ ਚੋਰੀ ਆ। ਦੋ ਚੋਰੀਆਂ ਰਾਤੀ ਕਹਿੰਦੇ ਹੋ ਗਈਆਂ, ਇੱਕ ਪਹਿਲੇ ਹੋਈ ਆ, ਦੋ ਸਬਜ਼ੀ ਮੰਡੀ ਦੇ ਨਜ਼ਦੀਕ ਹੋਈਆਂ। ਲਗਾਤਾਰ ਚੋਰੀਆਂ 'ਚ ਵਾਧਾ ਹੋ ਰਿਹਾ, ਪ੍ਰਸ਼ਾਸਨ ਪਤਾ ਨਹੀਂ ਫੇਰ ਸੁੱਤਾ ਪਿਆ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।